ਨਿਰਗੁਣ ਅਕਾਲ ਪੁਰਖ ਦਾ ਸਰਗੁਣ ਸਰੂਪ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਘਨਕਪੁਰ ਵਾਸੀ ਜੀ। ਸੋਹੰਗ ਸ਼ਬਦ ਜਨ ਰਸਨਾ ਗਾਏ, ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚਾ ਆਪਣੀ ਲਾਏ ਸ਼ਰਨਾ। ਜੁਗੋ ਜੁਗ ਪ੍ਰਭ ਅਵਤਾਰ, ਮਾਤ ਲੋਕ ਆਏ ਜਾਮਾ ਧਾਰ। ਜੋ ਸਰੂਪ ਵਿੱਚ ਸੰਸਾਰ, ਪ੍ਰਭ ਸਾਚੇ ਕੀ ਸਾਚੀ ਕਾਰ। ਮਹਾਰਾਜ ਸ਼ੇਰ ਸਿੰਘ ਸਤਿਗੁਰ ਸਾਚਾ, ਪੂਰਨ ਨਰ ਅਵਤਾਰ। ਸਤਜੁਗ ਪ੍ਰਭ ਭਏ ਮਿਹਰਬਾਨਾ, ਤ੍ਰੇਤਾ ਭਏ ਰਾਮਾ। ਕਲਯੁਗ ਧਰੇ ਜੋਤ ਪ੍ਰਭ ਭਗਵਾਨਾ, ਦੁਆਪਰ ਆਏ ਕਨ੍ਹਈਆ ਸ਼ਾਮਾ। ਮਹਾਰਾਜ ਸ਼ੇਰ ਸਿੰਘ ਕਲ ਪਹਿਰਿਆ ਜਾਮਾ, ਜੁਗੋ ਜੁਗ ਪ੍ਰਭ ਜਾਮਾ ਧਾਰੇ। ਭਗਤ ਜਨਾ ਪ੍ਰਭ ਪਾਰ ਉਤਾਰੇ। ਲੇਖ ਲਿਖਾਏ ਅਪਰ ਅਪਾਰੇ, ਪ੍ਰਭ ਸਾਚੇ ਦੀ ਸਾਚੀ ਕਾਰੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਚੌਥੇ ਜੁਗ ਲਏ ਅਵਤਾਰੇ। ਭਗਤ ਜਨਾ ਪ੍ਰਭ ਪਾਰ ਉਤਾਰਿਆ, ਕਿਰਪਾ ਕਰੇ ਆਪ ਗਿਰਧਾਰਿਆ। ਜੋ ਸਰੂਪੀ ਪ੍ਰਗਟ ਜੋਤ ਪਾਰ ਉਤਾਰਿਆ। ਨਰ ਸਿੰਘ ਨਰਾਇਣ ਦੁਸ਼ਟ ਹਰਨਾਕਸ਼ ਆਣ ਸੰਘਾਰਿਆ। ਬਾਵਣ ਰੂਪ ਧਾਰ ਪ੍ਰਭ ਮੰਗਣ ਜਾਏ ਵਲ ਦਵਾਰਿਆ। ਜੋ ਸਰੂਪੀ ਭੇਖ ਕਰ ਚਾਰ ਵੇਦ ਰਸਨ ਉਚਾਰਿਆ। ਜੋ ਸਰੂਪ ਜੁਗੋ ਜੁਗ ਲਏ ਅਵਤਾਰਿਆ। ਜਨ ਭਗਤਾਂ ਪ੍ਰਭ ਹੋਏ ਸਹਾਈ, ਜਿਉ ਅੰਬਰੀਕ ਲਾਜ ਰਖਾਈ। ਚੱਕਰ ਸੁਦਰਸ਼ਨ ਪ੍ਰਭ ਲਗਾਈ, ਦੇਵੀ ਦੇਵ ਨਾ ਹੋਏ ਸਹਾਈ। ਇੰਦ ਲੋਕ ਸ਼ਿਵ ਲੋਕ ਬ੍ਰਹਮ ਲੋਕ ਤਜਾਈ। Nehklank avtar ਨਰ ਜੁਗੋ ਜੁਗ ਹੋਏ ਸਹਾਈ।